ਬਠਿੰਡਾ ਦੇ ਊਧਮ ਸਿੰਘ ਨਗਰ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਆ। ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਭਿਆਨਕ ਜਿਹੜਾ ਅਗਨੀਕਾਂਡ ਹੋਇਆ ਹੈ, ਜੋ ਕਿ ਇੱਕ ਕਬਾੜ ਦਾ ਸਕ੍ਰੈਪ ਦਾ ਜਿਹੜਾ ਗੋਡਾਊਨ ਸੀ, ਉਹ ਦੱਸਿਆ ਜਾ ਰਿਹਾ। ਸੋ ਉਸ ਦੇ ਵਿੱਚ ਜਿਹੜੀ ਬੀਤੀ ਰਾਤ ਇੱਕ ਭਿਆਨਕ ਅਗਨੀਕਾਂਡ ਦੀ ਘਟਨਾ ਹੋਈ ਹੈ, ਜਿਸ ਨੂੰ ਲੈ ਕੇ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਪਹੁੰਚੀਆਂ ਨੇ ਤੇ ਜਿਹੜੇ ਕਰਮਚਾਰੀ ਨੇ ਉਹ ਲਗਾਤਾਰ ਉਹਨਾਂ ਦੇ ਵੱਲੋਂ ਜਿਹੜੀ ਕੜੀ ਮਸ਼ੱਕਤ ਉਹ ਕੀਤੀ ਜਾ ਰਹੀ ਹੈ, ਕਿਉਂਕਿ ਅੱਗ ਜਿਹੜੀ ਹਜੇ ਵੀ ਧਧਕ ਰਹੀ ਹੈ ਤੇ ਜਿਹੜਾ ਲਗਾਤਾਰ ਇਹ ਰੈਸਕਿਊ ਆਪਰੇਸ਼ਨ, ਬਚਾਅ ਰਾਹਤ ਤੇ ਬਚਾਅ ਕਾਰਜ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇਹ ਗੋਡਾਊਨ ਸੀਗਾ, ਗੋਡਾਊਨ ਦੇ ਵਿੱਚ ਜਿਹੜੀ ਬੀਤੀ ਰਾਤ ਅ, ਅੱਗ ਲੱਗ ਗਈ ਤੇ ਹਲੇ ਜਿਹੜਾ ਅੱਗ ਦੇ ਕਾਰਨਾਂ ਦਾ ਫਿਲਹਾਲ ਨਹੀਂ ਪਤਾ ਲੱਗ ਸਕਿਆ, ਪਰ ਜਿਹੜਾ ਨੁਕਸਾਨ ਦੀ ਗੱਲ ਕਰੀਏ ਤਾਂ ਨੁਕਸਾਨ ਜਿਹੜਾ ਕਾਫੀ ਅ, ਅ, ਗਿਣ- ਮਾਤਰਾ ਦੇ ਵਿੱਚ ਜਿਹੜਾ ਨੁਕਸਾਨ ਉਹ ਹੋਇਆ। ਸੋ ਅ, ਗੱਡੀਆਂ ਜ਼ਰੂਰ ਪਹੁੰਚੀਆਂ ਨੇ ਤੇ ਪਿੱਛੇ ਜਿਹੜੇ ਲੋਕ ਨੇ ਉਹ ਵੀ ਇੱਥੇ ਪਹੁੰਚੇ ਨੇ। ਸੋ ਅ, ਤਸਵੀਰਾਂ ਤੁਹਾਨੂੰ ਦਿਖਾਈਏ ਕਿ ਕਿਸ ਤਰ੍ਹਾਂ ਜਿਹੜਾ ਇਹ ਰੈਸਕਿਊ ਆਪਰੇਸ਼ਨ ਜਿਹੜਾ ਅ, ਕੀਤਾ ਜਾ ਰਿਹਾ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਪਿੱਛੋਂ ਜਿਹੜੀ ਅ, ਇਹ ਇਹ ਤੁਸੀਂ ਦੇਖੋ, ਕੰਧ ਜਿਹੜੀ ਉਹ ਤੋੜੀ ਗਈ ਹੈ। ਸੋ ਅ, ਮਾਲਕਾਂ ਨਾਲ ਵੀ ਜਿਹੜੀ ਗੱਲਬਾਤ ਉਹ ਕਰਾਂਗੇ ਕਿ ਆਖਿਰ ਅ, ਕੀ ਕਹਿਣਾ ਤੇ ਅ, ਕਿੰਨਾ ਕੁ ਜਿਹੜਾ ਇਸ ਘਟਨਾ ਦੇ ਵਿੱਚ ਅ, ਨੁਕਸਾਨ ਹੋਇਆ। ਸੋ
राकेश जी।
ਰਕੇਸ਼ ਜੀ, ਕੀ ਹੋਇਆ ਕੀ ਹੈ ਇਹ?
ये मैंने दो बजे रात को फोन किया आंटी इधर से, भाई ने, छोटे ने, कि दुकान में आग लग गई।
ਹੂੰ ਹੂੰ
मैं इतने देखने आया तो इतने मशीनें उसीने सारी लगी पड़ी थी।
किसकी दुकान थी?
ये संजीव की।
हाँ जी?
संजीव की।
नहीं, किस चीज की दुकान थी?
ये कबाड़ की दुकान थी।
अच्छा।
हाँ।
तो आप जैसे बता रहे थे, पीछे से दीवार तोड़ी हुई है।
हाँ, पीछे से वो दीवार तोड़ी है, उससे तो बंदा बड़ा हुआ है, तब आग लगी है।
अच्छा, लगाई गई है आपका कहने?
हाँ, आग लगाई हुई है जी।
अच्छा, क्या लगता है, पहले कोई बा- झगड़ा वगड़ा हुआ था?
झगड़ा झगड़ा मेरे किसी नाल नहीं है जी।
अच्छा।
हाँ।
कितना का नुकसान देख रहे हो आप? कितना नुकसान?
नुकसान पाँच छह लाख का नुकसान है जी।
गोदाम था क्या?
नहीं, दुकान थी।
अच्छा, दुकान थी।
हाँ जी।
किस चीज की दुकान थी ये?
ये कबाड़ की दुकान थी।
अंदर भी कोई बंदे वगैरह रात को थे क्या?
नहीं नहीं, अंदर कोई बंदे नहीं थे।
अच्छा, आप नॉर्मल बंद करके चले गए।
हाँ।
तो फिर आपको फायर ब्रिगेड आई है?
हाँ, फायर ब्रिगेड आई है, मशीन आई है, उन्होंने आग बुझाई आके।
अच्छा, जानी मानी नुकसान कोई तो नहीं हुआ?
नहीं नहीं नहीं।
कबाड़ का ही गोदाम था?
हाँ, कबाड़ी।
कितने बजे आग लगी हो सकती है?
ये ब- लगी एक डेढ़ बजे के टाइम से आग लगी है।
तो फायर ब्रिगेड को कितने बजे आपने सूचित किया?
ये तो भाई मैं बता नहीं सकते क्यों, ये गली वाले जब मैं आए थे दो बजे, मेरे को पहुंची खबर तो मैं दो बजे थे आए, तब फायर मशीन लगी पड़ी थी।
कौन सा एरिया है जी?
ये उधम सिंह नगर।
कितने नंबर का?
ਅਮਨਦੀਪ ਸਿੰਘ ਹੈ ਜੀ, ਸਬ ਅਫਸਰ ਕੁਆਲੀਫਾਈਡ ਜੀ।
ਸਰ, ਕੀ ਮਾਮਲਾ ਹੋਇਆ? ਇੱਥੇ ਪਹੁੰਚੇ, ਗੱਡੀਆਂ ਪਹੁੰਚੀਆਂ ਜੀ, ਕੀ ਘਟਨਾ?
ਇਹ ਸਾਨੂੰ ਰਾਤ ਦੇ ਤਕਰੀਬਨ ਦੋ ਵੱਜ ਕੇ ਤੇਈ ਮਿੰਟ ਤੇ ਸੂਚਨਾ ਆਈ ਆ ਵੀ ਊਧਮ ਸਿੰਘ ਨਗਰ ਦੇ ਵਿੱਚ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਆ। ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਕਬਾੜ ਪਿਆ ਸੀਗਾ। ਮੇਰੇ ਹਿਸਾਬ ਨਾਲ ਦੇਖਣ ਦੇ ਵਿੱਚ ਆਇਆ ਵੀ ਇਹਦੇ ਚ ਕੁਝ ਲਿਕੁਇਡ ਪਦਾਰਥ ਵੀ ਪਏ ਸੀਗੇ ਜੋ ਕਬਾੜ।
ਅੱਛਾ, ਤੁਸੀਂ ਕਹਿ ਰਹੇ ਹੋ ਚਾਰ ਗੱਡੀਆਂ ਰਾਤ ਦੀਆਂ ਲੱਗੀਆਂ ਹੋਈਆਂ।
ਹਾਂਜੀ ਹਾਂਜੀ, ਰਾਤ ਦੀਆਂ ਲੱਗੀਆਂ ਜੀ, ਲਗਾਤਾਰ ਹੀ ਕੰਮ ਚੱਲ ਰਿਹਾ ਸੀਗਾ ਜੀ। ਹਾਂਜੀ।
ਤੇ ਅਹ, ਕਾਹਦਾ ਗੋਦਾਮ ਸੀ ਸਰ?
ਇਹ ਕਬਾੜ ਦਾ ਹੀ ਹੈ ਜੀ, ਸਕ੍ਰੈਪ ਹੀ ਹੈ ਸਾਰਾ ਜੀ।
ਅੱਛਾ।
ਹਾਂਜੀ।
ਤੇ ਅਹ, ਕਿਸ ਤਰ੍ਹਾਂ ਦੇਖ ਇਹ ਰਿਹਾਇਸ਼ ਦੇ ਵਿੱਚ ਬਣਿਆ ਹੋਇਆ ਹੈ?
ਇਹ ਰਿਹਾਇਸ਼ੀ ਏਰੀਏ ਦੇ ਵਿੱਚ ਬਣਿਆ ਹੋਇਆ ਜੀ। ਹਾਂਜੀ, ਇਹ ਸਾਨੂੰ ਵੀ ਹੁਣੇ ਪਤਾ ਲੱਗਿਆ ਜੀ।
ਐਨਓਸੀ ਵਗੈਰਾ?
ਨਹੀਂ, ਐਨਓਸੀ ਨਹੀਂ ਹੋਣਾ ਜੀ ਇਹਦਾ।
ਨਹੀਂ, ਫਿਰ ਅ, ਤੁਹਾਡੇ ਵੱਲੋਂ ਅੱਗੇ ਵੀ ਕੋਈ ਨੋਟਿਸ ਵਗੈਰਾ ਇਹਨਾਂ ਨੂੰ?
ਹਾਂਜੀ, ਇਹਨਾਂ ਨੂੰ ਕਵਾਂਗੇ, ਇਹਨਾਂ ਮਾਲਕਾਂ ਦਾ ਹੁਣ ਪਤਾ ਕਰਦੇ ਆ ਜੀ ਕਿ ਇੱਕ ਵਾਰੀ ਅੱਗ ਨੂੰ ਕੰਟਰੋਲ ਕਰਕੇ ਫਿਰ ਇਹਨਾਂ ਮਾਲਕਾਂ ਦਾ ਪਤਾ ਕਰਦੇ ਆ ਕੌਣ ਆ, ਕਿਹਦੀ ਜਗ੍ਹਾ ਹੈ, ਕਿਹਦਾ ਕਬਾੜ ਆ, ਫਿਰ ਬਾ- ਬਾਅਦ ਚ ਕਾਰਵਾਈ ਕੀਤੀ ਜਾਊਗੀ ਜੀ।
ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਰਿਹਾਇਸ਼ ਦੇ ਵਿੱਚ ਬਣਿਆ ਹੈ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀ ਆਸ-ਪਾਸ।
ਹੋ ਸਕਦਾ ਸੀਗਾ ਜੀ, ਪਰ ਰਾਤ ਦਾ ਟਾਈਮ ਸੀਗਾ ਵੀ ਪਬਲਿਕ ਨਹੀਂ ਸੀ ਇੰਨੀ ਇੱਥੇ।
ਕਿਉਂਕਿ ਦਿਨ ਵੇਲੇ ਹੁੰਦਾ ਤਾਂ ਕਾਫੀ ਹਾਦਸਾ ਵੱਡਾ।
ਕਾਫੀ ਕੁਝ ਵੀ ਹੋ ਸਕਦਾ ਸੀਗਾ ਜੀ।
ਫਿਲਹਾਲ ਤੁਹਾਡੇ ਵੱਲੋਂ ਦੋ ਗੱਡੀਆਂ ਖੜੀਆਂ ਨੇ, ਚਾਰ ਲੱਗ ਚੁੱਕੀਆਂ ਨੇ।
ਹਾਂਜੀ।
ਤਾਂ ਹਾਲਾਤ ਕਿਸ ਤਰ੍ਹਾਂ ਦੇ ਨੇ ਅੱਜ?
ਹਾਲਾਤ ਹੁਣ ਤਾਂ ਕਾਬੂ ਆ ਜੀ। ਹਾਂਜੀ।
ਸਰ, ਜਿਸ ਤਰ੍ਹਾਂ ਦੱਸਿਆ ਗਿਆ ਲਿਕੁਇਡ ਲਿਕੁਇਡ ਕੀ ਚੀਜ਼ ਸੀ?
ਇਹ ਤਾਂ ਹੁਣ ਇਹਨਾਂ ਨੂੰ ਪੁੱਛਣਾ ਪਊਗਾ ਜੀ, ਉਹ ਤਾਂ ਹੁਣ ਬ- ਮਤਲਬ ਬਰਨ ਹੋ ਗਿਆ ਸਾਰਾ ਜੀ।
ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ ਜੀ।